ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਅੰਮ੍ਰਿਤ ਵੇਲੇ ਮੂੰਹ ਧੋਣ ਤੋਂ ਪਹਿਲਾਂ ਇਹ ਕੰਮ ਜ਼ਰੂਰ ਕਰਿਓ। ਵਾਹਿਗੁਰੂ ਜੀ ਤੋਂ ਜੋ ਵੀ ਮੰਗੋਗੇ ਉਹ ਝੋਲੀ ਦੇ ਵਿੱਚ ਪਵਾ ਲਓਗੇ। ਤੇ ਆਓ ਆਪਾਂ ਅੱਜ ਦੀ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਬੇਨਤੀ ਕਿ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਜ਼ਰੂਰ ਲਗਵਾ ਦੇਣਾ ਜੀ। ਸਾਧ ਸੰਗਤ ਜੀ, ਰਾਤ ਨੂੰ ਸੌਣ ਤੋਂ ਪਹਿਲਾਂ ਵਾਹਿਗੁਰੂ ਦਾ ਸ਼ੁਕਰਾਨਾ ਕਰਕੇ ਸੋਇਆ ਕਰੋ। ਪਰਮਾਤਮਾ ਨੂੰ ਇਹ ਕਹਿ ਕੇ ਸੋਇਆ ਕਰੋ ਕਿ ਹੇ ਪਾਤਸ਼ਾਹ ਜੀ, ਤੇਰੀ ਕਿਰਪਾ ਰਹੀ ਹੈ, ਦਿਨ ਵੀ ਤੇਰੇ ਭਾਣੇ ਦੇ ਅੰਦਰ ਬਤੀਤ ਹੋਇਆ ਹੈ, ਹੁਣ ਕਿਰਪਾ ਕਰੀ ਪਰਮਾਤਮਾ, ਰਾਤ ਨੂੰ ਆਪਣੀ ਜਿਹੜੀ ਅਵਸਥਾ ਹੈ ਮੇਰੀ ਪਾਤਸ਼ਾਹ ਆਪਣੇ ਚਰਨਾਂ 'ਚ ਬਖਸ਼ਣਾ, ਰਾਤ ਵੀ ਤੇਰੇ ਭਾਣੇ ਦੇ ਵਿੱਚ ਬਤੀਤ ਹੋਵੇ, ਸਵੇਰੇ ਜਦੋਂ ਉੱਠਾਂ ਤੇ ਮੈਨੂੰ ਵਾਹਿਗੁਰੂ ਦੇ ਨਾਮ ਦੀ ਦਾਤ ਬਖਸ਼ੀ, ਆਪਣੇ ਨਾਮ ਦੀ ਦਾਤ ਬਖਸ਼ੀ। ਸਾਧ ਸੰਗਤ ਜੀ, ਉੱਥੇ ਕਿਰਪਾ ਹੁੰਦੀ ਹੈ। ਅੱਜ ਆਪਣੇ ਹਾਲਾਤ ਕੀ ਬਣੇ ਹੋਏ ਹਨ? ਬੰਦਾ ਰਾਤ ਨੂੰ ਸੌਂਦਾ ਨਹੀਂ ਹੈ, ਮੋਬਾਈਲ ਦੇ ਉੱਪਰ ਹੀ ਪਤਾ ਨਹੀਂ ਕੀ ਕੁਝ ਕਰੀ ਜਾਂਦਾ ਹੈ। ਰਾਤ ਨੂੰ ਦੋ ਦੋ ਤਿੰਨ ਤਿੰਨ ਵੱਜ ਜਾਂਦੇ ਹਨ, ਫਿਰ ਸੁਬਾਹ ਉੱਠਦਾ ਹੈ ਗਿਆਰਾਂ ਵਜੇ, ਦਸ ਵਜੇ, ਬਾਰਾਂ ਵਜੇ। ਜ਼ਿੰਦਗੀ ਸਹੀ ਤਰੀਕੇ ਦੇ ਨਾਲ ਨਹੀਂ ਜਿਉ ਸਕਦੇ ਉਹ ਇਨਸਾਨ ਜੋ ਰਾਤ ਨੂੰ ਸਹੀ ਤਰੀਕੇ ਦੇ ਨਾਲ ਨਹੀਂ ਸੌਂਦੇ ਤੇ ਸੁਬਾਹ ਜਲਦੀ ਨਹੀਂ ਉੱਠਦੇ, ਉਹਨਾਂ ਦੀ ਜ਼ਿੰਦਗੀ ਦੇ ਵਿੱਚ ਉਲਝਣਾਂ ਪਈਆਂ ਰਹਿੰਦੀਆਂ ਨੇ। ਤੇ ਸਾਧ ਸੰਗਤ ਜੀ, ਅੱਜ ਦੀ ਬੇਨਤੀ ਵੀ ਇਹੀ ਹੈ, ਕਿਉਂਕਿ ਅੱਜ ਦੇ ਜਿਹੜੇ ਹਾਲਾਤ ਨੇ ਪ੍ਰਮੁੱਖ ਬਣੇ ਹੋਏ ਹਨ, ਉਹਨਾਂ ਦੇ ਆਧਾਰ ਦੇ ਉੱਪਰ ਇੱਕ ਬੇਨਤੀ ਆਪਾਂ ਸਮਝਣੀ ਹੈ ਕਿ ਬੰਦਾ ਟੈਨਸ਼ਨਾਂ ਫਿਕਰਾਂ ਦੇ ਵਿੱਚ ਡੁੱਬਿਆ ਹੋਇਆ ਹੈ, ਰਾਤ ਨੂੰ ਨੀਂਦ ਨਹੀਂ ਆਉਂਦੀ। ਫਿਕਰ ਕਿਉਂ ਜਾਪਦੇ ਨੇ, ਟੈਨਸ਼ਨਾਂ ਕਿਉਂ ਜਾਪਦੀਆਂ ਨੇ? ਕਿਉਂਕਿ ਗੁਰੂ ਦੀ ਕਿਰਪਾ ਨਹੀਂ ਹੈ। ਗੁਰੂ ਦੀ ਕਿਰਪਾ ਤੇ ਹੈ, ਪਰ ਗੁਰੂ ਦੀ ਕਿਰਪਾ ਨੂੰ ਇਹਨੇ ਪਹਿਚਾਨਿਆ ਨਹੀਂ ਹੈ, ਉਹਦੀ ਰਹਿਮਤ ਨੂੰ ਇਹਨੇ ਪਹਿਚਾਨਿਆ ਨਹੀਂ ਹੈ। ਜਿਉ ਰਿਹਾ ਹੈ ਜਦ ਕਿ ਗੁਰੂ ਪਾਤਸ਼ਾਹ ਜੀ ਤੋਂ ਸਿੱਖਿਆ ਲੈ ਕੇ ਜ਼ਿੰਦਗੀ ਜਿਉਣੀ ਹੈ, ਪਰ ਆਪਣੀ ਮੱਤ ਦੇ ਦੁਆਰਾ ਚੱਲ ਕੇ ਇਹ ਦੁੱਖ ਪਾ ਰਿਹਾ ਹੈ। ਗੁਰੂ ਤੋਂ ਟੁੱਟਿਆ ਹੋਇਆ ਮਨੁੱਖ ਦੁੱਖ ਪਾ ਰਿਹਾ ਹੈ। ਸਾਧ ਸੰਗਤ, ਹੁਣ ਪੱਤੇ ਨੇ ਜਦੋਂ ਤੇ ਦਰਖਤ ਤੋਂ ਟੁੱਟ ਜਾਂਦੇ ਨੇ, ਉਹਨਾਂ ਪੱਤਿਆਂ ਦਾ ਕੋਈ ਵਜੂਦ ਨਹੀਂ ਰਹਿ ਜਾਂਦਾ। ਉਹ ਪੱਤੇ ਸੁੱਕ ਜਾਂਦੇ ਨੇ, ਸੜ ਜਾਂਦੇ ਨੇ, ਉਹਨਾਂ ਦੀ ਮਿੱਟੀ ਬਣ ਕੇ ਹਵਾ ਦੇ ਵਿੱਚ ਕਣ ਜਿਹੜੇ ਨੇ ਉਹ ਉੱਡ ਜਾਂਦੇ ਨੇ। ਜਿਹੜੇ ਦਰਖਤ ਨਾਲ ਜੁੜੇ ਰਹਿ ਜਾਂਦੇ ਨੇ ਉਹ ਹਰੇ ਭਰੇ ਹੋ ਜਾਂਦੇ ਨੇ।
ਅੱਜ ਮਨੁੱਖ ਦੇ ਹਾਲਾਤ ਵੀ ਇਹੀ ਹਨ ਸੰਗਤ ਜੀ, ਜਿਹੜੇ ਗੁਰੂ ਤੋਂ ਟੁੱਟੇ ਬੈਠੇ ਨੇ, ਸੁੱਕੇ ਪੱਤਿਆਂ ਵਰਗੇ ਉਹਨਾਂ ਦੇ ਹਾਲਾਤ ਹੋ ਗਏ ਹਨ। ਜਿਹੜੇ ਗੁਰੂ ਨਾਲ ਜੁੜੇ ਰਹਿੰਦੇ ਨੇ ਉਹ ਸਦਾ ਹੀ ਹਰੇ ਭਰੇ ਤੇ ਖੁਸ਼ਹਾਲ ਪੱਤਿਆਂ ਵਰਗੀ ਜ਼ਿੰਦਗੀ ਜਿਉਂਦੇ ਨੇ। ਤੇ ਇੱਕ ਦਰਖਤ ਤੋਂ ਕੁਝ ਸਿੱਖ ਲਓ। ਤੇ ਸਾਧ ਸੰਗਤ ਜੀ, ਅੱਜ ਅਸੀਂ ਬੇਨਤੀ ਕਰ ਰਹੇ ਹਾਂ ਕਿ ਅੱਜ ਗੁਰੂ ਤੋਂ ਟੁੱਟਿਆਂ ਹੋਇਆਂ ਦੀ ਗਿਣਤੀ ਜ਼ਿਆਦਾ ਹੈ ਤੇ ਜੁੜਿਆਂ ਹੋਇਆਂ ਦੀ ਘੱਟ ਹੈ। ਫਰਕ ਇੰਨਾ ਹੈ ਕਿ ਸੰਗਤ ਜੀ, ਅੰਮ੍ਰਿਤ ਵੇਲੇ ਜਦੋਂ ਵੀ ਆਪਾਂ ਉੱਠੀਏ, ਪਹਿਲੀ ਗੱਲ ਤੇ ਅੰਮ੍ਰਿਤ ਵੇਲੇ ਦੀ ਆਦਤ ਬਣਾਈਏ ਉੱਠਣ ਦੀ। ਚਲੋ ਜੇ ਨਹੀਂ ਵੀ ਉੱਠਿਆ ਜਾਂਦਾ, ਜਿੰਨੇ ਵਜੇ ਮਰਜ਼ੀ ਉੱਠਦੇ ਹਾਂ, ਕਈ ਵਾਰ ਕੰਮ ਵੀ ਰਾਤ ਦੇ ਨੇ। ਸਾਧ ਸੰਗਤ ਜੀ, ਜਦੋਂ ਵੀ ਟਾਈਮ ਮਿਲੇ ਉਦੋਂ ਹੀ ਗੁਰੂ ਚਰਨਾਂ ਦੇ ਨਾਲ ਜੁੜਨਾ ਹੈ। ਜਿਹੜੇ ਵੀ ਟਾਈਮ ਮੁਖ ਦੇ ਵਿੱਚੋਂ ਗੁਰੂ ਦਾ ਜਾਪ ਨਿਕਲ ਗਿਆ, ਵਾਹਿਗੁਰੂ ਨਿਕਲ ਗਿਆ, ਤੇ ਸੰਗਤ ਜੀ ਜਦੋਂ ਵੀ ਉੱਠੀਏ, ਚਾਹੇ ਅੰਮ੍ਰਿਤ ਵੇਲੇ ਉੱਠੀਏ ਜਾਂ ਰਾਤ ਨੂੰ ਜਾਂ ਸੁਬਾਹ, ਕਿਸੇ ਵੀ ਟਾਈਮ ਉੱਠਦੇ ਹਾਂ, ਤੁਹਾਨੂੰ ਸਾਰਿਆਂ ਨੂੰ ਆਪੋ ਆਪਣੀ ਜ਼ਿੰਦਗੀ ਦੇ ਸ਼ਡਿਊਲ ਦਾ ਪਤਾ ਹੈ। ਸਾਧ ਸੰਗਤ, ਉੱਠਦਿਆਂ ਸਾਰ ਕੁਝ ਨਾ ਕਰੋ, ਬੈੱਡ ਤੇ ਚੌਂਕੜੀ ਮਾਰ ਕੇ ਬੈਠ ਜਾਓ। ਜਿਸ ਤਰ੍ਹਾਂ ਹੈ ਉਸੇ ਤਰ੍ਹਾਂ ਕੇਸਾਂ ਨੂੰ ਢੱਕ ਲਓ। ਦੋਵੇਂ ਹੱਥ ਜੋੜ ਕੇ ਪਰਮਾਤਮਾ ਨੂੰ ਕਹੋ, ਹੇ ਵਾਹਿਗੁਰੂ ਜੀ, ਕਿਰਪਾ ਕਰਿਓ, ਮੇਰੇ ਸਤਿਗੁਰੂ ਜੀ ਮੈਨੂੰ ਜ਼ਿੰਦਗੀ ਦੇ ਵਿੱਚ ਸੁੱਖ ਵੀ ਦਿਓ, ਪਾਤਸ਼ਾਹ ਜੀ ਜੇ ਦੁੱਖ ਦਿਓਗੇ ਤੇ ਦੁੱਖਾਂ ਦੇ ਨਾਲ ਸਾਹਮਣਾ ਕਰਨ ਦਾ ਮੈਨੂੰ ਜਿਗਰਾ ਵੀ ਦਿਓ, ਮੈਨੂੰ ਹਾਲਾਤਾਂ ਦਾ ਸਾਹਮਣਾ ਕਰਨ ਦਾ ਜੇਰਾ ਵੀ ਦਿਓ। ਪੰਜ ਵਾਰ ਮੁਖ ਚੋਂ ਵਾਹਿਗੁਰੂ ਵਾਹਿਗੁਰੂ ਕਹਿ ਕੇ ਉੱਠੋ। ਤੇ ਸਾਧ ਸੰਗਤ, ਇਹ ਤਜਰਬੇ ਦੇ ਨਾਲ ਗੱਲ ਅਸੀਂ ਕਹਿ ਰਹੇ ਹਾਂ, ਇੱਕ ਦਿਨ ਕਰਕੇ ਦੇਖ ਲਿਓ ਤੇ ਸਾਰਾ ਦਿਨ ਤੁਹਾਡਾ ਮਨ ਜਿਹੜਾ ਹੈ ਉਹ ਗੁਰੂ ਚਰਨਾਂ ਦੇ ਨਾਲ ਜੁੜਿਆ ਰਹੇਗਾ। ਗੁਰੂ ਨਾਲ ਅੰਮ੍ਰਿਤ ਵੇਲੇ ਜਦੋਂ ਉੱਠਦਿਆਂ ਸਾਰ ਮੁਖ ਚੋਂ ਵਾਹਿਗੁਰੂ ਨਿਕਲ ਗਿਆ ਤੇ ਸੁਰਤ ਨੇ ਵੀ ਉਸ ਚੀਜ਼ ਦਾ ਪੱਲਾ ਫੜ ਲੈਣਾ ਹੈ। ਸੁਰਤ ਵੀ ਉਸ ਚੀਜ਼ ਵੱਲ ਆਕਰਸ਼ਿਤ ਹੋ ਜਾਏਗੀ, ਸੁਰਤ ਵੀ ਉਸ ਚੀਜ਼ ਵੱਲ ਪ੍ਰੇਰਿਤ ਹੋਏਗੀ। ਜਦੋਂ ਗੁਰੂ ਦਾ ਨਾਮ ਜ਼ੁਬਾਨ ਤੋਂ ਨਿਕਲ ਗਿਆ ਤੇ ਸੰਗਤ ਜੀ ਸੁਰਤ ਵੀ ਉੱਥੇ ਗੁਰੂ ਵਾਲੀ ਕੈਚਿੰਗ ਕਰ ਲਏਗੀ। ਉੱਠਦਿਆਂ ਸਾਰ ਮੁਖ ਚੋਂ ਵਾਹਿਗੁਰੂ ਜਦੋਂ ਵਾਹਿਗੁਰੂ ਨਿਕਲਿਆ ਤੇ ਸਾਧ ਸੰਗਤ ਉੱਥੇ ਸੁਰਤ ਨੇ ਗੁਰੂ ਵਾਲਾ ਪ੍ਰਭਾਵ ਕਬੂਲ ਲੈਣਾ ਹੈ। ਇਸ ਗੱਲ ਦੇ ਵਿੱਚ ਕੋਈ ਸ਼ੱਕ ਨਹੀਂ, ਤੁਸੀਂ ਕਰਕੇ ਦੇਖਣਾ, ਅੱਜ ਤੋਂ ਹੀ ਸ਼ੁਰੂ ਕਰ ਦਿਓ। ਅੱਜ ਰਾਤ ਨੂੰ ਜਦੋਂ ਪਾਓਗੇ ਨਾ, ਪਾਤਸ਼ਾਹ ਨੂੰ ਬੇਨਤੀ ਕਰਨਾ, ਅਰਦਾਸ ਕਰਨਾ, ਜਦੋਂ ਉੱਠੋਗੇ ਉੱਠਦਿਆਂ ਸਾਰ ਮੁਖ ਚੋਂ ਵਾਹਿਗੁਰੂ ਵਾਹਿਗੁਰੂ ਕਹਿ ਕੇ ਤੁਹਾਡਾ ਸਾਰਾ ਦਿਨ ਕੱਲ੍ਹ ਨੂੰ ਵੇਖ ਲਿਓ ਕਿਵੇਂ ਫੁੱਲਾਂ ਵਾਂਗੂ ਖਿੜਿਆ ਖਿੜਿਆ ਲੰਘੇਗਾ। ਤਜਰਬਾ ਜਿਨ੍ਹਾਂ ਨੇ ਕੀਤਾ ਹੈ ਉਹਨਾਂ ਨੂੰ ਪੁੱਛਿਓ। ਤੇ ਸਾਧ ਸੰਗਤ, ਮੇਰੀਆਂ ਭੈਣਾਂ ਨੇ ਕਈਆਂ ਨੇ ਸਵਾਲ ਕੀਤੇ, ਉਹਨਾਂ ਨੂੰ ਇੱਕੋ ਹੀ ਸਲਾਹ ਦਿੱਤੀ, ਹੰਡਰਡ ਪਰਸੈਂਟ ਉਹਨਾਂ ਨੂੰ ਜ਼ਿੰਦਗੀ ਦੇ ਵਿੱਚ ਲਾਭ ਮਿਲਿਆ। ਕਹਿੰਦੇ ਕਿ ਵਾਕਿਆ ਹੀ ਗੁਰੂ ਦੇ ਨਾਮ ਦੇ ਵਿੱਚ ਤਾਕਤ ਹੈ। ਸੁਬਾਹ ਉੱਠਦਿਆਂ ਸਾਰ ਜਦੋਂ ਗੁਰੂ ਦਾ ਨਾਮ ਲਿਆ ਤੇ ਸਾਧ ਸੰਗਤ, ਉਹਨਾਂ ਭੈਣਾਂ ਦਾ ਕਹਿਣਾ ਸੀ ਕਿ ਸਾਰਾ ਦਿਨ ਮਨ ਖਿੜਾਅ ਵਿੱਚ ਬਣਿਆ ਰਿਹਾ, ਸਾਰਾ ਦਿਨ ਗੁਰੂ ਦਾ ਚੇਤਾ ਲੱਗਿਆ ਰਿਹਾ ਕਿ ਗੁਰੂ ਦਾ ਨਾਮ ਲਿਆ ਮੈਂ ਸਵੇਰੇ, ਚਾਅ ਬਣਿਆ ਰਿਹਾ ਮਨ 'ਚ। ਆਪਾਂ ਵੀ ਕਰਕੇ ਦੇਖੀਏ, ਅੰਮ੍ਰਿਤ ਵੇਲੇ ਮੂੰਹ ਧੋਣ ਤੋਂ ਪਹਿਲਾਂ ਹੀ ਕੰਮ ਇਹ ਕਰਿਓ। ਸਾਧ ਸੰਗਤ, ਬਾਅਦ ਵਿੱਚ ਆਪਣੇ ਕੰਮ ਸ਼ੁਰੂ ਕਰਿਓ, ਸਾਰੇ ਕੰਮਾਂ ਦੇ ਵਿੱਚ ਸਫਲਤਾ ਮਿਲੇਗੀ। ਜੇ ਪਹਿਲਾਂ ਹੀ ਮਨ ਦੇ ਵਿੱਚ ਗੁਰੂ ਆ ਗਿਆ, ਪਹਿਲ ਹੀ ਗੁਰੂ ਦੇ ਨਾਂ ਤੋਂ ਹੋ ਗਈ, ਪਹਿਲ ਗੁਰੂ ਤੋਂ ਹੀ ਹੋ ਗਈ, ਤਾਂ ਸਾਧ ਸੰਗਤ ਜੀ ਦਿਨ ਦੀ ਸ਼ੁਰੂਆਤ ਕਿਵੇਂ ਨਾ ਵਧੀਆ ਹੋਵੇਗੀ, ਜ਼ਰੂਰ ਵਧੀਆ ਹੋਵੇਗੀ। ਇਸ ਕਰਕੇ ਕਹਿ ਰਹੀ ਹਾਂ ਕਿ ਪਾਤਸ਼ਾਹ ਦਾ ਸ਼ੁਕਰਾਨਾ ਕਰਿਆ ਕਰੋ, ਜਿੰਨਾ ਬਣੇ ਓਨਾ ਕਰੋ। ਸਾਧ ਸੰਗਤ, ਗੁਰਬਾਣੀ ਨੂੰ ਵਿਚਾਰਨਾ ਵਾਹਿਗੁਰੂ ਗੁਰੂ ਮੰਤਰ ਹੈ, ਸਾਡਾ ਗੁਰੂ ਮੰਤਰ ਦਾ ਹੀ ਨਾਮ ਜਾਪ ਕਰ ਲਓ। ਗੁਰੂ ਮੰਤਰ ਵਿੱਚ ਹੀ ਬਹੁਤ ਵੱਡੀਆਂ ਸ਼ਕਤੀਆਂ ਨੇ। ਵਾਹਿਗੁਰੂ ਗੁਰੂ ਮੰਤਰ ਹੈ ਜਾਂ ਹਉਮੈ ਖੋਈ, ਜਿਹੜੇ ਵਾਹਿਗੁਰੂ ਨੂੰ ਜਪ ਲੈਂਦੇ ਨੇ ਸਾਧ ਸੰਗਤ ਜੀ, ਉਹਨਾਂ ਦੇ ਮਨ ਦੇ ਵਿੱਚੋਂ ਮਨ ਮਿਟਾਵ ਖਤਮ ਹੋ ਜਾਂਦਾ ਹੈ, ਹੰਕਾਰ ਖਤਮ ਹੋ ਜਾਂਦਾ ਹੈ, ਹਉਮੈ ਖਤਮ ਹੋ ਜਾਂਦੀ ਹੈ। ਜਿਹੜਾ ਬੰਦਾ ਮੈਂ ਮੈਂ ਕਰਦਾ ਹੈ, ਮੈਂ ਕਰਿਆ ਮੈਂ ਕਰਿਆ, ਮੇਰੇ ਸਿਰ ਤੇ ਹੀ ਹੈ, ਜਦੋਂ ਚਲਿਆ ਜਾਂਦਾ ਹੈ ਫਿਰ ਪੁੱਛੇ ਕਿ ਹੁਣ ਕਿਹਦੇ ਸਿਰ ਤੇ ਹੈ? ਤੇਰੇ ਸਿਰ ਤੇ ਹੈ, ਇਹ ਦੁਨੀਆ ਨੂੰ ਚਲਾਉਣ ਵਾਲਾ ਮਾਲਕ ਹੈ। ਇਹ ਬੰਦਾ ਐਵੇਂ ਫਿਕਰ ਚੱਕੀ ਫਿਰਦਾ ਹੈ, ਸ਼ਾਇਦ ਮੈਥੋਂ ਬਾਅਦ ਦੁਨੀਆ ਹੀ ਨਹੀਂ ਚੱਲਣੀ। ਦੁਨੀਆ ਵੀ ਚੱਲੇਗੀ, ਕੰਮਕਾਰ ਵੀ ਹੁੰਦੇ ਰਹਿਣਗੇ। ਇੱਕ ਤਾਰਾ ਟੁੱਟਣ ਦੇ ਨਾਲ ਅਸਮਾਨ ਖਾਲੀ ਨਹੀਂ ਹੁੰਦਾ, ਉਹ ਤਾਰੇ ਦੀ ਜਗ੍ਹਾ ਕੋਈ ਹੋਰ ਦੂਜਾ ਤਾਰਾ ਫਿੱਟ ਹੋ ਜਾਂਦਾ ਹੈ। ਇੱਕ ਦਿਨ ਵਿੱਚ ਕਿੰਨੇ ਮਰਦੇ ਨੇ ਤੇ ਕਿੰਨੇ ਜਨਮ ਲੈਂਦੇ ਨੇ ਧਰਤੀ ਦੇ ਉੱਪਰ, ਇਹ ਪਰਮਾਤਮਾ ਨੂੰ ਪਤਾ ਹੈ, ਆਪਾਂ ਨੂੰ ਨਹੀਂ ਪਤਾ। ਤੇ ਸਾਧ ਸੰਗਤ, ਬੇਨਤੀ ਕਰਦੀ ਹਾਂ ਕਿ ਇਸ ਕਰਕੇ ਪਰਮਾਤਮਾ ਦੇ ਨਾਲ ਜੁੜਨ ਦੀ ਆਦਤ ਬਣਾ ਲਓ। ਸੁਬਾਹ ਉੱਠ ਕੇ ਆਪਣੇ ਸਭ ਤੋਂ ਪਹਿਲੀ ਵੱਡੀ ਆਦਤ ਬਣਾ ਲਓ ਕਿ ਪਰਮਾਤਮਾ ਦੇ ਨਾਲ ਜੁੜਨਾ, ਉਹਦਾ ਨਾਮ ਲੈਣਾ। ਸਾਧ ਸੰਗਤ, ਜ਼ਿੰਦਗੀ ਦੇ ਵਿੱਚ ਸਕਸੈਸ ਤੁਹਾਨੂੰ ਆਪੇ ਮਿਲੇਗੀ। ਸਕਸੈਸ ਤੁਹਾਡੇ ਘਰ ਦਾ ਰਾਹ ਲੱਭਦੇ ਹੋਏ ਤੁਹਾਡੇ ਪਾਸ ਆਏਗੀ। ਇਹ ਗੱਲ ਦਾਅਵੇ ਦੇ ਨਾਲ ਅਸੀਂ ਕਹਿੰਦੇ ਹਾਂ। ਸੰਗਤ ਜੀ, ਗੁਰੂ ਨਾਲ ਜੁੜਨਾ ਹੈ, ਅਰਦਾਸ ਬੇਨਤੀ ਕਰਨੀ ਹੈ ਤੇ ਉਹਦਾ ਸ਼ੁਕਰਾਨਾ ਕਰਨਾ ਹੈ। ਜ਼ਿੰਦਗੀ ਦੇ ਵਿੱਚ ਸੁੱਖ ਲੱਭਣ ਦੀ ਲੋੜ ਨਹੀਂ, ਸੁੱਖਾਂ ਦੇ ਜਿਹੜੇ ਘਰ ਨੇ ਉਹ ਪਰਮਾਤਮਾ ਆਪ ਤੁਹਾਨੂੰ ਦੇਣਗੇ। ਇਹ ਜ਼ਿੰਦਗੀ ਦੇ ਵਿੱਚ ਆਦਤ ਅਪਣਾਓ, ਪਾਤਸ਼ਾਹ ਜੀ ਕਿਰਪਾ ਕਰਨਗੇ, ਮਿਹਰ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।